ਅਕਸਰ ਵੇਖਿਆ ਜਾਂਦਾ ਹੈ ਕਿ ਜਦੋਂ ਇਨਸਾਨ ਉਚਾਈ ਤੇ ਹੁੰਦਾ ਹੈ, ਆਸਮਾਨ ਨੂੰ ਛੂਹ ਰਿਹਾ ਹੁੰਦਾ ਹੈ, ਤਾਂ ਉਸ ਨੂੰ ਥੱਲੇ ਵਾਲੇ ਲੋਕ ਨਜ਼ਰ ਨਹੀਂ ਆਉਂਦੇ, ਬਸ ਉਸ ਨੂੰ ਆਸਮਾਨ ਹੀ ਦਿਖਦਾ ਹੈ ਤੇ ਉਸ ਵਿੱਚ ਉਚਾਈਆਂ ਦਾ ਹੰਕਾਰ ਵੀ ਆ ਜਾਂਦਾ ਹੈ। ਪਰ ਗਿੱਦੜਬਾਹੇ ਦੇ ਇਹੀ ਵਿਧਾਇਕ ਨੂੰ ਨਾ ਤਾਂ ਸੱਤਾ ਦਾ ਨਸ਼ਾ ਹੋਇਆ ਤੇ ਨਾ ਹੀ ਕੁਰਸੀ ਦਾ, ਕਿਉਂਕਿ ਰਾਜਾ ਵੜਿੰਗ ਜ਼ਮੀਨ ਤੇ ਉੱਠੇ ਸਨ ਤੇ ਜ਼ਮੀਨ ਤੇ ਹੀ ਰਹਿਣਾ ਪਸੰਦ ਵੀ ਕਰਦੇ ਸਨ। ਅਤੇ ਅੱਜ ਉਸ ਸਮੇਂ ਕੁਝ ਅਜੀਬ ਨਜ਼ਾਰਾ ਗਿੱਦੜਬਾਹੇ ਦੇ ਸੜਕਾਂ ਤੇ ਵੇਖਣ ਨੂੰ ਮਿਲਿਆ, ਜਦੋਂ ਗਿੱਦੜਬਾਹੇ ਦੇ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਗਿੱਦੜਬਾਹੇ ਵਿੱਚ ਬਾਜ਼ਾਰ ਵਿੱਚ ਲੋਕ ਤਾਸ਼ ਖੇਡ ਰਹੇ ਸਨ ਤੇ ਉਹਨਾਂ ਵਿੱਚ ਜਾ ਕੇ ਫਰਸ਼ ਤੇ ਬੈਠ ਕੇ ਤਾਸ਼ ਖੇਡਣੀ ਸ਼ੁਰੂ ਕਰ ਦਿੱਤੀ ਤੇ ਵਿਰੋਧੀਆਂ ਨੇ ਉਸ ਤੇ ਨਿਸ਼ਾਨੇ ਸਾਧਨੇ ਸ਼ੁਰੂ ਕਰ ਦਿੱਤੇ।
ਬਾਈ, ਮੈਂ ਜਦੋਂ ਆਪਦੇ ਗਿੱਦੜਬਾਹਾ ਚ ਆਉਣਾ, ਮੈਂ ਤਾਸ਼ ਵੀ ਖੇਡਦਾ, ਗੋਲ ਗੱਪੇ ਵੀ ਖਾਂਦਾ, ਖੋਤਾ ਰੇੜੇ ਤੇ ਵੀ ਬਹਿੰਦਾ, ਰਕਸ਼ਾ ਵੀ ਚਲਾਉਣਾ। ਇਹ ਪੁਰਾਣਾ ਕੰਮ ਹੈ, ਕੋਈ ਅੱਜ ਦਾ ਨਹੀਂ। ਇਹਦੇ ਨਾਲ ਆਮ ਜਨਤਾ ਜਿਹੜੀ ਆਮ ਬੈਠੇ ਹੁੰਦੇ ਆ ਗਰੀਬ ਬੰਦੇ, ਉਹਨਾਂ ਦਾ ਹੌਸਲਾ ਵੱਧਦਾ ਹੈ ਕਿ ਜੇ ਵੜਿੰਗ ਸਾਡੇ ਨਾਲ ਤਾਸ਼ ਖੇਡ ਸਕਦਾ ਤਾਂ ਅਸੀਂ ਕਿਸੇ ਨਾਲ ਵੀ ਗੱਲ ਬਹਿ ਕੇ ਕਰ ਸਕਦੇ ਹਾਂ। ਗਰੀਬ ਬੰਦਾ ਵੇਖ ਕੇ ਭੱਜ ਜਾਂਦਾ ਹੈ, ਗੱਡੀ ਵੇਖ ਕੇ ਡਰ ਜਾਂਦਾ ਹੈ। ਸੋ ਉਹਨਾਂ ਕਈ ਇਸ ਲੋਕਾਂ ਨੂੰ ਕਈ ਡਰਾਮਾ ਵੀ ਦੱਸਦੇ ਆ, ਪਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਕਿ ਸਾਰੇ ਲੋਕ, ਸਾਰੇ ਲੀਡਰ, ਸਾਰੇ ਵੱਡੇ ਲੋਕ ਇਹੋ ਜਿਹੇ ਡਰਾਮੇ ਕਰਦੇ ਰਿਹਾ ਕਰੋ। ਉਹਦਾ ਕਾਰਨ ਕੀ ਹੈ? ਇਹਦੇ ਨਾਲ ਗਰੀਬ ਦਾ ਹੌਸਲਾ ਵੱਧਦਾ ਹੈ, ਇਹਦੇ ਨਾਲ ਗਰੀਬ ਦੀ ਹਿੰਮਤ ਵੱਧਦੀ ਹੈ, ਤਾਂ ਜੋ ਗਰੀਬ ਖੜਾ ਹੋ ਕੇ ਕਿਸੇ ਵੇਲੇ ਵੀ ਕਿਸੇ ਵਿਅਕਤੀ ਨਾਲ ਗੱਲ ਕਰ ਸਕਦਾ, ਅਫਸਰ ਨਾਲ ਵੀ ਗੱਲ ਕਰ ਸਕਦਾ, ਨਹੀਂ ਥਾਣੇ ਜਾਣ ਤੋਂ ਡਰਦਾ ਹੈ। ਤੇ ਜਦੋਂ ਵੇਖਦਾ ਵੀ ਐਮਐਲਏ ਤਾਂ ਸਾਡੇ ਨਾਲ ਫੱਟੇ ਤੇ ਬੈਠਾ ਸੀ, ਤਾਂ ਫਿਰ ਉਹ ਥਾਣੇ ਜਾ ਕੇ ਆਪਦੇ ਹੱਕ ਦੀ ਗੱਲ ਵੀ ਕਰ ਸਕਦਾ। ਸੋ ਇਹਦਾ ਆਹ ਤਰੀਕਾ ਸੀ, ਕੋਈ ਨਹੀਂ, ਇਹ ਗਿੱਦੜਬਾਹਾ ਦੇ ਲੋਕਾਂ ਨਾਲ ਪਿਆਰ ਹੈ, ਐਦਾਂ ਮੈਂ ਕਰਦਾ ਹੀ ਰਹਿੰਦਾ।
ਗਿੱਦੜਬਾਹੇ ਤੋਂ ਅਨਮੋਲ ਸਿੰਘ ਦੀ ਰਿਪੋਰਟ, S M Z News.